ਚੰਗਾ ਸਮਾਂ ਆਉਣ ਤੋਂ ਪਹਿਲਾਂ ਮਿਲਦੇ ਹਨ ਇਹ ਸੰਕੇਤ। ਨੰਬਰ ਇੱਕ, ਹੱਥ ਵਿੱਚ ਖਾਰਸ਼ ਹੋਣਾ। ਹੱਥ ਵਿੱਚ ਖਾਰਸ਼ ਹੋਣਾ ਛੇਤੀ ਛੇਤੀ ਪੈਸੇ ਆਉਣ ਦਾ ਸੰਕੇਤ ਹੈ। ਨੰਬਰ ਦੋ, ਛਿਪਕਲੀ। ਜੇ ਘਰ ਵਿੱਚ ਦੋ ਛਿਪਕਲੀਆਂ ਇਕੱਠੀਆਂ ਦਿਖ ਜਾਣ ਤਾਂ ਸਮਝੋ ਬੁਰੇ ਦਿਨ ਖਤਮ ਹੋਣ ਵਾਲੇ ਨੇ। ਨੰਬਰ ਤਿੰਨ, ਗਲਤੀ ਨਾਲ ਉਲਟੇ ਕੱਪੜੇ ਪਾ ਲੈਣਾ। ਕਦੇ-ਕਦੇ ਅਸੀਂ ਜਲਦਬਾਜ਼ੀ ਵਿੱਚ ਕੱਪੜੇ ਉਲਟੇ ਪਾ ਲੈਂਦੇ ਹਾਂ। ਜੇ ਦੁਬਾਰਾ ਤੁਹਾਡੇ ਨਾਲ ਇਦਾਂ ਹੁੰਦਾ ਹੈ ਤਾਂ ਸਮਝੋ ਕਿਸਮਤ ਦਾ ਦਰਵਾਜ਼ਾ ਖੁੱਲ੍ਹਣ ਵਾਲਾ ਹੈ। ਨੰਬਰ ਚਾਰ, ਨਵਾਂ ਵਿਆਹਿਆ ਜੋੜਾ ਵੇਖਣਾ। ਜੇ ਤੁਹਾਨੂੰ ਸੜਕ ਤੇ ਕੋਈ ਨਵੀਂ ਵਿਆਹੀ ਜੋੜੀ ਦਿਖਾਈ ਦੇਵੇ ਤਾਂ ਇਹ ਵੀ ਤੁਹਾਡੇ ਲਈ ਇੱਕ ਸ਼ੁਭ ਸੰਕੇਤ ਹੈ। ਨੰਬਰ ਪੰਜ, ਖੋਪੇ ਦਾ ਗੁੱਟ ਦੇਖਣਾ। ਜੇ ਤੁਹਾਨੂੰ ਸਵੇਰੇ ਸਵੇਰੇ ਨਾਰੀਅਲ ਦਾ ਗੁੱਟ ਦਿਖਾਈ ਦੇ ਜਾਵੇ ਤਾਂ ਸਮਝੋ ਕੋਈ ਚੰਗੀ ਖਬਰ ਮਿਲਣ ਵਾਲੀ ਹੈ। ਨੰਬਰ ਛੇ, ਪੰਛੀ ਦਾ ਤੁਹਾਡੇ ਉੱਤੇ ਬਿੱਠ ਕਰਨਾ। ਕਿਸੇ ਪੰਛੀ ਦਾ ਤੁਹਾਡੇ ਤੇ ਅਚਾਨਕ ਬਿੱਠ ਕਰ ਦੇਣਾ ਵੀ ਬਹੁਤ ਚੰਗਾ ਸਮਝਿਆ ਜਾਂਦਾ ਹੈ। ਨੰਬਰ ਸੱਤ, ਯਾਤਰਾ ਕਰਦੇ ਸਮੇਂ ਕੁੱਤਾ, ਸੱਪ ਜਾਂ ਬਾਂਦਰ ਦੇਖਣਾ। ਜੇ ਯਾਤਰਾ ਕਰਦੇ ਸਮੇਂ ਤੁਹਾਡੇ ਸੱਜੇ ਪਾਸੇ ਕੁੱਤਾ, ਸੱਪ ਜਾਂ ਬਾਂਦਰ ਦਿਖਾਈ ਦਿੰਦਾ ਹੈ ਤਾਂ ਸਮਝੋ ਤੁਹਾਨੂੰ ਧਨ ਪ੍ਰਾਪਤੀ ਹੋਣ ਵਾਲੀ ਹੈ। ਨੰਬਰ ਅੱਠ, ਬਾਰਿਸ਼ ਦੇ ਦੌਰਾਨ ਸੂਰਜ ਦਿਖਾਈ ਦੇਣਾ। ਬਾਰਿਸ਼ ਦੇ ਦੌਰਾਨ ਜੇਕਰ ਸੂਰਜ ਦਿਖਾਈ ਦੇਵੇ ਤਾਂ ਸਮਝੋ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਨੰਬਰ ਨੌਂ, ਦਹੀਂ ਜਾਂ ਦੁੱਧ। ਸਵੇਰੇ ਸਵੇਰੇ ਤੁਹਾਨੂੰ ਦਹੀਂ ਜਾਂ ਦੁੱਧ ਨਾਲ ਬਣਿਆ ਹੋਇਆ ਕੋਈ ਵੀ ਪ੍ਰੋਡਕਟ ਦਿਖਾਈ ਦੇਵੇ ਤਾਂ ਸਮਝੋ ਤੁਹਾਡੀ ਤਕਦੀਰ ਖੁੱਲ੍ਹਣ ਦਾ ਇਸ਼ਾਰਾ ਹੈ। ਨੰਬਰ ਦਸ, ਸੁਨਹਿਰਾ ਜਾਂ ਚਿੱਟਾ ਸੱਪ। ਜੇ ਤੁਹਾਨੂੰ ਸੁਪਨੇ ਵਿੱਚ ਚਿੱਟਾ ਜਾਂ ਸੁਨਹਿਰਾ ਸੱਪ ਦਿਖਾਈ ਦੇਵੇ ਤਾਂ ਸਮਝੋ ਇਹ ਵੀ ਤੁਹਾਡੀ ਕਿਸਮਤ ਖੁੱਲ੍ਹਣ ਵਾਲਾ ਹੈ। ਨੰਬਰ ਗਿਆਰਾਂ, ਘਰ ਵਿੱਚ ਚਮਗਾਦੜ। ਜੇ ਘਰ ਦੇ ਦਰਵਾਜ਼ੇ ਕੋਲ ਕੋਈ ਚਮਗਾਦੜ ਘਰ ਬਣਾਉਂਦਾ ਹੈ ਤਾਂ ਸਮਝੋ ਤੁਹਾਨੂੰ ਸ਼ੁਭ ਸੰਕੇਤ ਮਿਲ ਰਿਹਾ ਹੈ। ਨੰਬਰ ਬਾਰਾਂ, ਕਛੂਆ। ਕਛੂਏ ਚੰਗੇ ਭਾਗਾਂ ਦਾ ਪ੍ਰਤੀਕ ਹੁੰਦੇ ਨੇ। ਕਛੂਏ ਦਿਖ ਜਾਣ ਸਮਝੋ ਕੋਈ ਚੰਗੀ ਖਬਰ ਜ਼ਰੂਰ ਮਿਲੇਗੀ। ਨੰਬਰ ਤੇਰਾਂ, ਟੁੱਟਦੇ ਹੋਏ ਤਾਰੇ। ਜੇ ਤੁਹਾਨੂੰ ਟੁੱਟਦੇ ਹੋਏ ਤਾਰੇ ਨਜ਼ਰ ਆ ਜਾਣ ਤਾਂ ਮੰਗੀ ਹੋਈ ਮੰਨਤ ਤੀਹ ਦਿਨਾਂ ਵਿੱਚ ਪੂਰੀ ਹੋ ਜਾਂਦੀ ਹੈ। ਨੰਬਰ ਚੌਦਾਂ, ਹਾਥੀ। ਜੇਕਰ ਤੁਹਾਡੇ ਘਰ ਦੇ ਦਰਵਾਜ਼ੇ ਮੂਹਰੇ ਹਾਥੀ ਆ ਕੇ ਆਪਣੀ ਸੁੰਡ ਉੱਪਰ ਨੂੰ ਚੁੱਕ ਲਵੇ ਤੇ ਫੂਕ ਮਾਰੇ ਤਾਂ ਸਮਝੋ ਛੇਤੀ ਛੇਤੀ ਕੋਈ ਚੰਗੀ ਸੂਚਨਾ ਮਿਲਣ ਵਾਲੀ ਹੈ। ਨੰਬਰ ਪੰਦਰਾਂ, ਗੰਨਾ। ਜੇ ਰਸਤੇ ਵਿੱਚ ਸਵੇਰੇ ਸਵੇਰੇ ਗੰਨਾ ਦਿਖ ਜਾਵੇ ਤਾਂ ਇਹ ਤੁਹਾਡੇ ਲਈ ਇੱਕ ਬਹੁਤ ਹੀ ਸ਼ੁਭ ਸੰਕੇਤ ਹੈ।